MLA ਵੀ ਆਉਂਦੇ ਰਹੇ, ਕਿਸੇ ਨੇ ਨੀ ਕਿਸੇ ਨੇ ਗੱਲ ਸੁਣੀ, ਸਾਰ ਸੁਣੀ।
ਤੇ MLA ਨੂੰ ਵਿਖਾਉਣਾ ਸੀ ਵੋਟਾਂ ਤੋਂ ਪਹਿਲਾਂ ਇਹ।
ਇਹ ਵਿਖਾਇਆ ਜੀ, ਸਭ ਕੁਝ ਵਿਖਾਇਆ। ਇੱਥੇ ਬਹਿ ਕੇ ਸਾਡੇ ਨਾਲ ਆਖ ਕੇ ਗਏ ਵੀ ਅਸੀਂ ਬਣਾਵਾਂਗੇ, ਕਿਸੇ ਨੇ ਬਣਾਇਆ।
ਕਿੱਥੇ, ਇੱਥੇ ਬੈਠੇ ਸੀ?
ਇੱਥੇ ਬੈਠੇ ਬੋਰਡ ਹਾਂ।
ਇੱਥੇ ਤੁਹਾਡੇ ਨਾਲ? ਅੱਛਾ, ਕਿਹੜਾ MLA?
Dahiya ਸਾਹਿਬ।
ਅੱਛਾ, ਕੀ ਕਹਿੰਦੇ ਸੀ ਬਹਿ ਕੇ?
ਕਹਿੰਦੇ ਸੀ ਅਸੀਂ ਪਹਿਲ ਦੇ ਆਧਾਰ ਤੇ ਪੁਲ ਬਣਾਵਾਂਗੇ। ਤੇ ਅੱਜ ਤੱਕ ਪੁਲ ਨਹੀਂ ਬਣਾਇਆ।
ਇਸੇ ਬੋਰਡ ਦੀ ਛਾਵੇਂ MLA ਬਣਨ ਤੋਂ ਪਹਿਲਾਂ ਵਾਅਦੇ ਕਰ ਗਿਆ ਵੀ ਮੈਂ ਪੁਲ ਬਣਾਉਂਗਾ, ਇਹ ਮੈਨੂੰ ਵੋਟਾਂ ਪਾ ਦਿਓ। ਵੋਟਾਂ ਪਾਤੀਆਂ, ਸਾਰਾ ਕੁਝ ਹੋ ਗਿਆ, ਪਰ ਲੋਕ ਰੁੜਨ ਵਾਲੇ ਹੋ ਗਏ ਆ, ਪਰ MLA ਨਹੀਂ ਬੌੜਿਆ। ਮੌਤਾਂ ਕਿੰਨੀਆਂ ਕੁ ਹੋ ਗਈਆਂ ਨੇ ਇੱਥੇ?
ਮੌਤਾਂ 10-15 ਹੀ ਹੋ ਗਈਆਂ ਹਿਸਾਬ ਨਾਲ। ਬੱਚੇ ਬੁੱਚੇ ਡਿੱਗ ਪਏ ਬੜੇ। ਅੱਛਾ, ਬੀਬੀ ਦੂਜੀ ਆਈ ਸੀ ਗਹਿਰੀ ਦੇ ਘਰੋਂ। ਉਹ ਹੀ ਆਂਦੀ ਮੈਂ ਪੁਲ ਬਣਾਵਾਂ ਦੀ ਤੇ ਤੁਸੀਂ ਫਿਕਰ ਨਾ ਕਰੋ। ਉਹ ਤੋਂ ਬਾਅਦ ਆਖਣਾ ਫੇਰ ਆਈ, ਸਾਨੂੰ ਨਹੀਂ ਬਾਪੂ ਤਿਆਰੀ ਹੋ ਗਈ। ਕੋਈ ਤਿਆਰੀ ਤੁਰੀ ਨਹੀਂ ਹੋਈ ਪੁਲ ਦੀ।
ਪਹਿਲੀ ਵਿਧਾਇਕ ਸਤਕਾਰ ਕੌਰ ਗਹਿਰੀ ਸੀ ਔਰ ਉਹ ਵੀ ਇੱਥੇ ਆਈ, ਕਹਿੰਦੀ ਬਣਾ ਦੂੰ, ਨਹੀਂ ਬਣਿਆ। ਉਸ ਤੋਂ ਬਾਅਦ ਦੂਜਾ MLA ਕਹਿੰਦੇ ਦਈਆ, ਉਹ ਵੀ ਉਸ ਤੋਂ ਬਾਅਦ ਨਹੀਂ ਬੌੜਿਆ।
ਮੰਤਰੀ ਸਾਹਿਬ ਸੇਖੋਂ ਸਾਹਿਬ ਵੀ ਆ ਗਏ ਮੌਕੇ ਤੇ, ਇੱਥੇ ਕਹਿ ਕੇ ਗਏ।
ਜਵਾਬ ਕਾਹਦਾ ਦੇਣਾ? ਸਾਲ ਇੱਕ ਰਹਿ ਗਿਆ, ਕੋਈ ਜਵਾਬ ਵਾਲਾ ਗੱਲ ਨਹੀਂ ਜੀ।
ਸਾਲ ਤੋਂ ਬਾਅਦ ਕੀ ਹਾਲਾਤ ਹੋਣੇ ਨੇ?
ਮੁਸ਼ਕਲ।
ਮੁਸ਼ਕਲ।
ਗਹਿਰੀ ਵਾਲਾ।
ਸੇਮ।
ਸੇਮ ਗਹਿਰੀ ਵਾਲਾ।
ਲੋਕ ਤਾਂ ਯਾਦ ਕਰਨ ਲੱਗ ਪਏ ਉਹਨਾਂ ਨੂੰ, ਕਹਿੰਦੇ ਉਹ ਹੀ ਚੰਗੇ ਸੀ ਇਹਨਾਂ ਨਾਲੋਂ।
<laughs> ਬਸ ਤੁਹਾਨੂੰ ਸ਼ਾਮ ਗਹਿਰੀ ਵਾਲਾ। ਹਾਂ, ਬਹੁਤ ਹਾਲਾਤ, ਕੱਖ ਨਹੀਂ ਕੀਤਾ ਨਾ ਜੀ, ਕੱਖ ਵੀ। 10 ਰੁਪਈਏ ਨਹੀਂ ਪਿੰਡ ਨੂੰ ਕਿਸੇ ਨੂੰ ਦਿੱਤੇ ਨਾ ਅਜੇ ਤੱਕ।